ਸਾਰਾ ਦਿਨ ਤਕਲੀਫ ਸਹੀ ਦਿੰਦੀ ਨਹੀਂ ਉਹ ਸੌਣ ਮੀਆਂ, ਕਿ ਸਾਰਾ ਦਿਨ ਤਕਲੀਫ ਸਹੀ ਦਿੰਦੀ ਨਹੀਂ ਉਹ ਸੌਣ ਮੀਆਂ, ਐਨੇ ਟੋਏ ਐਨੇ ਧੱਕੇ ਕਿ ਹਿੱਲ ਜਾਂਦੀ ਐ ਧੌਣ ਮੀਆਂ। ਅੱਜ ਚੁੱਪ ਨਾ ਕਰਿਓ, ਸੱਚ ਬੋਲ ਦਿਓ, ਆਪਣੀ ਜ਼ੁਬਾਨੀ ਜਾਂ ਆਪਣੇ ਕਮੈਂਟਾਂ ਰਾਹੀਂ ਦੱਸਿਓ, nawanshahr railway road ਦਾ ਅਸਲੀ ਦੋਸ਼ੀ ਕੌਣ ਮੀਆਂ, ਅਸਲੀ ਦੋਸ਼ੀ ਕੌਣ ਮੀਆਂ। ਹੱਥ ਜੋੜ ਕੇ ਬੇਨਤੀ ਹੈ, ਅੱਜ ਧਾਰ ਨਾ ਲਿਓ ਮੌਨ ਮੀਆਂ, ਦੱਸ ਦਿਓ ਅਸਲੀ ਦੋਸ਼ੀ ਕੌਣ ਮੀਆਂ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਕੱਲ ਮੈਂ BSP, ਆਜ਼ਾਦ ਉਮੀਦਵਾਰ, ਆਜ਼ਾਦ MC, Akali Dal, Congress ਦੇ ਜਿਹੜੇ ਪਾਰਸ਼ਦ ਆ ਉਹਨਾਂ ਨਾਲ ਗੱਲਬਾਤ ਕੀਤੀ ਔਰ ਸਵਾਲਾਂ ਚੋਂ ਮੈਂ ਸਵਾਲ ਲਿਆ ਕਿ ਕੀ ਲੋਕ ਮਾਫ ਕਰਨਗੇ ਜਿਹੜੇ ਪਾਰਸ਼ਦ ਇਸ ਸਮੇਂ ਮੌਜੂਦ ਨੇ ਜਾਂ ਇਸ ਸਮੇਂ ਜਿਹੜੇ ਲੀਡਰ ਜਿਹੜੇ ਇਸ ਸਮੇਂ ਆਪਣੇ ਆਪ ਨੂੰ ਲੀਡਰ ਕਹਾਉਂਦੇ ਨੇ, ਅੰਦਰੋਂ ਤਾਂ ਲੀਡਰ ਡਰੇ ਹੋਏ ਨੇ ਪਰ ਫਿਰ ਵੀ ਆਪਣੇ ਆਪ ਨੂੰ ਲੀਡਰ ਕਹਾਉਂਦੇ ਨੇ, ਤਾਂ ਕੀ ਲੋਕ ਮਾਫ ਕਰਨਗੇ? ਤੇ ਇੱਕ ਸਵਾਲ ਮੈਂ ਇਹ ਵੀ ਲਿਆ ਸੀਗਾ ਕਿ railway road ਦਾ ਜੋ ਹਸ਼ਰ ਹੋਇਆ ਹੈ ਉਹਦਾ ਅਸਲੀ ਦੋਸ਼ੀ ਕੌਣ ਹੈ? ਤਾਂ ਇੱਕ ਕਾਂਗਰਸੀ ਲੀਡਰ ਨੇ ਕਿਸੇ ਆਮ ਆਦਮੀ ਪਾਰਟੀ ਦੇ ਲੀਡਰ ਦਾ ਨਾਮ ਲਿਆ ਔਰ ਮੈਂ ਉਸ ਤੋਂ ਬਾਅਦ ਤਰਕ ਦਿੱਤਾ ਆਪਣਾ, ਜੋ ਰੇਲਵੇ ਰੋਡ ਦੇ ਲੋਕਾਂ ਨਾਲ ਗੱਲਬਾਤ ਹੁੰਦੀ ਉਹ ਆਪਣਾ ਤਰਕ ਦਿੰਦੇ ਆ। ਤੇ ਉਸ ਤੋਂ ਬਾਅਦ ਹੈਰਾਨੀ ਵਾਲੀ ਗੱਲ ਇਹ ਹੈ ਕਿ ਇੱਕ ਦੂਜੇ ਦਾ ਨਾਮ ਤਾਂ ਸਾਰੇ ਲਈ ਜਾਂਦੇ ਆ, ਲੇਕਿਨ ਰੇਲਵੇ ਰੋਡ ਤੋਂ ਹੀ ਸਾਡੇ ਸੱਜਣ ਨੇ ਮਨੋਜ ਕੰਡਾ ਜੀ, ਉਹਨਾਂ ਨੇ ਤਸਵੀਰਾਂ ਜਨਤਕ ਕਰ ਦਿੱਤੇ ਜਿਹਦੇ ਵਿੱਚ ਦਿਖਾਤਾ ਕਿ ਸਾਰੇ ਲੀਡਰ ਤਾਂ ਪਹਿਲਾਂ ਇਕੱਠੇ ਸੀ, ਇਹ ਇੱਕੋ ਤੋਪ ਚੋਂ ਨਿਕਲੀਆਂ ਹੋਈਆਂ ਗੋਲੀਆਂ ਨੇ ਸਾਰੀਆਂ। ਤਾਂ ਵੱਡੀ ਗੱਲ ਇਹ ਹੈ ਕਿ ਸੱਚ ਤਾਂ ਗੁਫਾਵਾਂ ਚੀਰਦਾ ਆਉਂਦਾ। ਤੇ ਅੱਜ ਤੁਹਾਡੇ ਅੱਗੇ ਬੇਨਤੀ ਹੈ ਕਿ ਹਨੇਰੇ 'ਚ ਚਾਨਣ ਦੀ ਲਕੀਰ ਖਿੱਚ ਦਿਓ, ਤੁਹਾਡੇ ਦਿਲ ਦੇ ਜੋ ਭਾਵ ਨੇ ਉਹ ਦੱਸ ਦਿਓ, ਕਦ ਤੱਕ ਅਸੀਂ ਬੋਲੀ ਜਾਵਾਂਗੇ। ਅੱਜ ਮੈਂ ਕਹਿੰਦਾ ਸਾਰਿਆਂ ਦੇ ਮਖੌਟੇ ਲਾਹ ਦਿਓ ਕਮੈਂਟਾਂ 'ਚ, ਅੱਜ ਕਲੀਅਰ ਕਰ ਦਿਓ, ਕਿਉਂਕਿ ਨਾ ਲੀਡਰਾਂ ਦੇ ਦਿਲ ਤੇ ਕੋਈ ਭਾਰ ਨਹੀਂ, ਸਿਰ ਤੇ ਭਾਰ ਹੋ ਸਕਦਾ, ਸਟ੍ਰੈਸ ਹੋ ਸਕਦਾ ਕਿ ਯਾਰ ਆਪਣੀ ਰਣਨੀਤੀ ਕਿਵੇਂ ਬਣਾਉਣੀ ਹੈ, ਨਿੱਜੀ ਸਵਾਰਥਾਂ ਤੱਕ ਪਹੁੰਚਣਾ ਕਿੱਦਾਂ, ਆਪਣੇ ਫਾਇਦਾ ਕਿੱਦਾਂ ਲੈਣੇ ਆ, ਜਿਹੜੇ ਆਪਣੇ ਮਫਾਦ ਆ ਉਹਦੇ ਕਰਕੇ ਲੋਕਾਂ ਦੀ ਬਲੀ ਕਿੱਦਾਂ ਦੇਣੀ ਹੈ, ਇਹ ਤਾਂ ਤੁਹਾਨੂੰ ਪਤਾ ਹੈ ਕਿ ਇਹ ਸੋਚਦੇ ਰਹਿੰਦੇ। ਲੇਕਿਨ ਤੁਸੀਂ ਅੱਜ ਜਿਹੜਾ ਸੱਚ ਆ ਉਹ ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਗੁਫਾਵਾਂ ਚੀਰਦਾ, ਅੱਜ ਸੱਚ ਦੀ ਚਾਨਣ ਦੀ ਲਕੀਰ ਖਿੱਚ ਦਿਓ ਔਰ ਇਹਨਾਂ ਦੇ ਚਿਹਰੇ ਤੋਂ ਮਖੌਟੇ ਲਾਹ ਦਿਓ। ਔਰ ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸਣੀ ਚਾਹੁੰਦਾ ਕਿ ਥੋੜਾ ਹਿੰਟ ਦੇ ਦਿੰਦਾ ਕਿ ਤੁਸੀਂ ਮਖੌਟੇ ਕਿਵੇਂ ਲਾਹੁਣੇ ਆ। ਇੱਕ ਵਾਰ ਨਾ ਦੋ ਭਰਾ ਆਪਸ 'ਚ ਆਪਣੇ ਘਰ 'ਚ ਲੜਦੇ ਹੁੰਦੇ ਆ ਤੇ ਜਿਹੜੇ ਗਵਾਂਢੀ ਹੁੰਦੇ ਉਹ ਕਹਿੰਦੇ ਚੱਲ ਛੱਡ, ਸਾਨੂੰ ਕੀ ਫਰਕ ਪੈਂਦਾ, ਆਪਸ 'ਚ ਲੜੀ ਜਾਂਦੇ, ਆਪਾਂ ਕੀ ਉਠਾਉਣਾ।
ਜਿਹੜੇ ਮੰਨ ਲਓ ਆਹ ਘਰ ਇੱਕ ਆ, ਇੱਕ ਨਾਲ ਦਾ ਘਰ, ਇੱਕ ਜਿਹੜਾ ਪਰਲਾ ਘਰ, ਉਹ ਕਹਿੰਦਾ ਰੋਕੋ, ਤੁਹਾਡੇ ਗੁਆਂਢ 'ਚ ਲੜੀ ਜਾਂਦੇ ਆ। ਕਹਿੰਦਾ ਲੜੀ ਜਾਣ ਦੇ ਯਾਰ, ਦੋ ਭਰਾ ਲੜਦੇ, ਅਸੀਂ ਕੀ ਲੈਣਾ, ਸੁਲ੍ਹਾ ਹੋ ਜੂਗੀ। ਉਹ ਕਹਿੰਦਾ ਨਹੀਂ, ਟਾਈਮ ਤੇ ਰੋਕ ਲਓ, ਨਹੀਂ ਤਾਂ ਤੁਸੀਂ ਤੰਗ ਹੋਵੋਗੇ। ਤਾਂ ਦੋ ਭਰਾ ਪਹਿਲਾਂ ਤੂੰ ਤੂੰ ਮੈਂ ਮੈਂ ਕਰਦੇ ਸੀ, ਫਿਰ ਗਾਲੀ ਗਲੋਚ ਤੇ ਆਏ ਇੱਕ ਦੂਜੇ ਨੂੰ, ਫਿਰ ਮੁੱਕਾ ਘਸੁੰਨ ਮੁੱਕੇ ਤੇ ਆਏ, ਉਸ ਤੋਂ ਬਾਅਦ ਇੱਟਾਂ ਰੋੜੇ ਚੱਲਣ ਲੱਗ ਪਏ, ਤੇ ਇੱਟਾਂ ਰੋੜੇ ਚੱਲਣ ਲੱਗ ਪਏ, ਆਂਢੀਆਂ ਗੁਆਂਢੀਆਂ ਦੇ ਵੀ ਵੱਜਣ ਲੱਗ ਪਏ। ਸੋ ਲੜਾਈ ਜਿਹੜੀ ਹੁੰਦੀ ਨਾ, ਭਾਵੇਂ ਦੋ ਭਰਾਵਾਂ ਦੀ ਵੀ ਆ, ਉਹ ਤੋਂ ਵੀ ਬਚਣਾ ਚਾਹੀਦਾ, ਕਿਉਂਕਿ ਜਦ ਆਪਸ 'ਚ ਇੱਟਾਂ ਚੱਲਦੀਆਂ ਨਾ, ਫਿਰ ਗੁਆਂਢੀਆਂ ਦੇ ਘਰ ਵੀ ਇੱਟਾਂ ਡਿੱਗਦੀਆਂ। ਤੇ ਇਸ ਕਰਕੇ ਆਪਣਾ ਬਚਾਅ ਕਰੋ। I hope ਤੁਸੀਂ ਸਮਝ ਗਏ ਆ ਮੈਂ ਕੀ ਕਹਿਣਾ ਚਾਹੁੰਦਾ, ਮੈਂ ਤੁਹਾਨੂੰ ਕੀ ਸਮਝਾਉਣਾ ਚਾਹੁੰਦਾ। ਤਾਂ ਕਮੈਂਟਾਂ 'ਚ ਵਾਰੀ ਤੁਹਾਡੀ ਹੈ। ਵੀਡੀਓ ਬਹੁਤੀ ਲੰਬੀ ਨਹੀਂ ਹੋਣੀ, ਵੀਡੀਓ ਜਿੰਨੀ ਕੁ ਗੱਲਾਂ ਬਾਤਾਂ ਆਪਾਂ ਕਰਨੀਆਂ ਸੀ ਮੈਂ ਕਰ ਲਈਆਂ। ਔਰ ਵੱਡੇ ਸਵਾਲ ਇਹ ਨੇ ਕਿ ਇਸ ਸਮੇਂ ਤਾਂ ਫਿਰ ਵੀ ਮੌਸਮ ਠੀਕ ਹੈ, ਲੇਕਿਨ ਜਦੋਂ ਸਕ੍ਰੋਚਿੰਗ ਜਿਹੜੀ ਹੀਟ ਹੋਣੀ ਹੈ, ਉਦੋਂ ਇਹਨਾਂ ਸੜਕਾਂ ਤੇ ਕੀ ਬਣੂਗਾ? ਕਿਉਂਕਿ ਬੰਦੇ ਨੂੰ ਕਾਹਲੀ ਹੁੰਦੀ ਆ ਕਿ ਯਾਰ ਕਿਸੇ ਤਰੀਕੇ ਛੇਤੀ ਛੇਤੀ ਘਰ ਪਹੁੰਚੀਏ। ਹਾਲ ਦੀ ਘੜੀ ਤਾਂ ਫਿਰ ਵੀ ਮੌਸਮ ਠੀਕ ਹੈ, ਬੰਦਾ ਮਾੜੀ ਮੋਟੀ ਜੇ ਗੱਡੀ ਹੌਲੀ ਹੌਲੀ ਚੱਲੇ, ਆਹਾ ਤੁਸੀਂ ਰੋਲਰ ਕੋਸਟਰ ਰਾਈਡ ਦੇਖ ਪਾ ਰਹੇ ਆ। ਲੇਕਿਨ ਜਦੋਂ ਗਰਮੀ ਹੋਣੀ ਆ, ਹਾੜ ਦਾ ਸਮਾਂ ਆਉਣਾ, ਸਕੋਰਚਿੰਗ ਹੀਟ ਹੋਣੀ ਆ, ਉਦੋਂ ਹਾਲ ਕੀ ਬਣਨੇ ਆ। ਅਸਲ 'ਚ ਇੱਕ ਗੱਲ ਹੋਰ ਵੀ ਹੈ ਕਿ ਹਾਲਾਤ ਬਦ ਨਾਲੋਂ ਬਦਤਰ ਹੋ ਰਹੇ ਨੇ, ਮਿਟੀਗੇਟ ਤਾਂ ਹੋ ਹੀ ਨਹੀਂ ਰਹੇ। ਜੇ ਆਪਾਂ ਕਹਿੰਦੇ ਥੋੜ੍ਹੀ ਸਿਚੁਏਸ਼ਨ ਡਾਈਲਿਊਟ ਹੋ ਜਾਵੇ, ਉਹ ਵੀ ਨਹੀਂ ਹੋ ਰਹੀ, ਮਿਟੀਗੇਟ ਵੀ ਨਹੀਂ ਹੋ ਰਹੀ। ਕੰਮ ਪਹਿਲਾਂ ਨਾਲੋਂ ਮਾੜਾ ਮੋਟਾ ਹਲਕਾ ਵੀ ਨਹੀਂ ਹੋ ਰਿਹਾ। ਔਰ ਸਭ ਤੋਂ ਵੱਡੀ ਗੱਲ ਕਿ ਇਸ ਸਮੇਂ Nawanshahr ਲੀਡਰਲੈਸ ਹੋਇਆ ਪਿਆ, ਕੋਈ ਕੰਪੈਸ਼ਨੇਟ ਲੀਡਰ ਹੈ ਹੀ ਨਹੀਂ, ਕੋਈ ਲੀਡਰ ਐਦਾਂ ਦਾ ਹੈ ਹੀ ਨਹੀਂ ਜਿਹਨੂੰ ਅਸੀਂ ਕਹੀਏ ਕਿ ਕਾਈਂਡ ਹਾਰਟਡ ਲੀਡਰ ਹੈ, ਕੋਈ ਕੰਪੈਸ਼ਨੇਟ ਹੈ ਹੀ ਨਹੀਂ। ਵਾਈਸ ਪ੍ਰਧਾਨ ਦੀ ਚੋਣ ਤਾਂ ਹੋਣੀ, ਲੇਕਿਨ ਵਾਈਸ ਬੰਦਾ ਕੌਣ ਆ, ਸਵਾਲ ਹੀ ਨਹੀਂ। ਦਿਖਾਓ ਜਰਾ ਵੀ ਜੀ, ਆਪਾਂ ਵੀਡੀਓ ਨੂੰ ਇੱਥੇ ਹੀ ਰੈਪ ਅਪ ਕਰ ਦੇਣਾ। ਕਿੰਨੇ ਮਿੰਟ ਦੀ ਵੀਡੀਓ ਹੋਗੀ, ਮੈਨੂੰ ਦੱਸ ਦਿਓ।
6 ਮਿੰਟ ਹੋ ਗਏ।
6 ਮਿੰਟ ਦੀ ਹੋਗੀ, ਤਾਂ ਆਪਾਂ 7ਵੇਂ ਮਿੰਟ ਵੀਡੀਓ ਨੂੰ ਬੰਦ ਕਰ ਦੇਣਾ। ਔਰ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ, ਜਿੰਨੀ ਕੁ ਗੱਲ ਮੈਂ ਸਮਝਿਆ, ਕਿ ਸਾਡੇ ਨਵੇਂ ਸ਼ਹਿਰ ਦੇ ਭੈਣ ਭਰਾਵਾਂ ਦੇ ਇਹਨਾਂ ਲੀਡਰਾਂ ਨੇ ਸ਼ੌਂਕ ਮਾਰਤੇ। ਕਿ ਅਸੀਂ ਸਿਰਫ ਧਰਤੀ ਤੇ ਇਹੀ ਲੜਾਈਆਂ ਲੜਨ ਆਏ ਆ ਕਿ ਸੀਵਰੇਜ ਦਾ ਪਾਣੀ ਠੀਕ ਹੋ ਜਾਵੇ, ਸੜਕਾਂ ਠੀਕ ਹੋ ਜਾਣ, ਜਾਂ ਸਾਡਾ ਜਿਹੜਾ ਪੀਣ ਵਾਲਾ ਪਾਣੀ ਗੰਧਲਾ ਨਾ ਆਵੇ, ਕੂੜਾ ਟਾਈਮ ਨਾਲ ਚੱਕ ਹੋ ਜਾਵੇ, ਮਿੱਟੀ ਨਾ ਸਾਡੇ ਸਿਰਾਂ 'ਚ ਪਵੇ। ਇਹ ਸਭ ਮੁੱਢਲੀਆਂ ਸਹੂਲਤਾਂ ਨੇ ਮੇਰੇ ਵੀਰੋ, ਜਾਗੋ। ਸਾਡੇ ਤਾਂ ਸ਼ੌਂਕ ਮਾਰ ਦਿੱਤੇ ਇਹਨਾਂ ਲੋਕਾਂ ਨੇ। ਔਰ ਆਪ ਇਹਨਾਂ ਕੋਲ ਕਰੋੜਾਂ ਕਰੋੜਾਂ ਦੀਆਂ ਗੱਡੀਆਂ, ਆਪ ਇਹਨਾਂ ਦੇ ਅਰਬਾਂ ਅਰਬਾਂ ਦੇ ਐਮਪਾਇਰ ਨੇ, ਇੱਥੇ ਵੀ ਨੇ, ਪ੍ਰਦੇਸਾਂ 'ਚ ਵੀ ਨੇ, ਅਮਰੀਕਾ ਤੱਕ ਇਹਨਾਂ ਦੀਆਂ ਜੜ੍ਹਾਂ ਫੈਲੀਆਂ ਆਪ। ਤੇ ਅਸੀਂ ਇਹੀ ਰੋਈ ਜਾਂਦੇ ਆ ਕਿ ਟੋਏ ਜਿਹੜੇ ਆ ਉਹ ਡੋਡਿਆਂ ਦੇ ਰੇਟ ਵਾਂਗੂ ਰੋਜ਼ ਦੀ ਰੋਜ਼ ਵਧੀ ਜਾਂਦੇ ਆ, ਤੇ ਸਾਡੇ ਆਪਣੇ ਹਾਲਾਤ ਜਿਵੇਂ ਰੇਤ ਦੇ ਆਲੇ ਦੁਆਲੇ ਘਰ ਬਣਿਆ, ਪੈਰ ਮਾਰ ਕੇ ਕੋਈ ਢਾਹ ਨਹੀਂ ਦਿੰਦਾ, ਉੱਦਾਂ ਖਿੱਲਰ ਜਾਂਦਾ। ਤਾਂ ਹੁਣ ਤੁਹਾਡੇ ਅੱਗੇ ਬੇਨਤੀ ਹੈ, ਤੁਹਾਡੇ ਅੱਗੇ ਜ਼ਿੰਮੇਵਾਰੀ ਦੇ ਚੱਲੇ ਆ, ਵੀਡੀਓ 'ਚ ਤੁਸੀਂ ਕਮੈਂਟ ਕਰਕੇ ਦੱਸਣਾ ਕਿ nawanshahr railway road ਦਾ ਅਸਲ ਦੋਸ਼ੀ ਕੌਣ, ਕਿਉਂਕਿ ਮਨੋਜ ਕੰਡਾ ਜੀ ਵੀ ਕਹਿੰਦੇ 3 ਮਹੀਨੇ ਅਸੀਂ ਸੰਤਾਪ ਭੋਗਿਆ ਇੱਥੇ, ਰੋੜੇ ਬੱਟੇ ਕਹਿੰਦੇ ਖਿਲ ਰਹੇ ਸੀਗੇ ਕਿ 3 ਮਹੀਨੇ ਅਸੀਂ ਕਹਿੰਦੇ ਸੰਤਾਪ ਝੱਲਿਆ, ਸੜਕ ਬਣ ਜਾਣੀ ਆ, ਪਰ ਆਹ ਬਣੀ ਆ, ਇਹ ਤੋਂ ਤਾਂ ਪਹਿਲੀ ਵਧੀਆ ਸੀਗੀ। ਔਰ ਹੁਣ ਪਿਛਲੇ ਸਾਲ ਵੀ ਜਿਹੜੀ ਮੌਜੂਦਾ ਸਰਕਾਰ, ਉਹਨਾਂ ਕਿਹਾ ਅਸੀਂ ਤਾਂ ਚੱਲੇ ਚੰਡੀਗੜ੍ਹ, ਅਸੀਂ ਤਾਂ ਹੁਣੇ ਜਾ ਕੇ ਫੈਸਲਾ ਕਰਾ ਦੇਣਾ, ਐ ਉਹ ਸੜਕ ਬਣਾ ਦੇਣੀ ਆ। ਜਿੱਦਾਂ MSP ਚੁਟਕੀ ਨਾਲ ਮਿਲਦੀ ਸੀ, ਉਹਦੇ ਸੜਕ ਚੁਟਕੀ ਨਾਲ ਬਣ ਗਈ। ਤਾਂ ਹੁਣ ਤੁਸੀਂ ਕਮੈਂਟਾਂ ਰਾਹੀਂ ਦੱਸਣਾ ਅਸਲ ਦੋਸ਼ੀ ਕੌਣ ਰੇਲਵੇ ਰੋਡ ਦਾ ਤੇ ਸ਼ਹਿਰ ਦਾ। ਮੈਂ ਇਕੱਲੇ ਇਕੱਲੇ ਦਾ ਕਮੈਂਟ ਪੜੂੰਗਾ, ਔਰ ਜੇ ਤੁਸੀਂ ਨਹੀਂ ਬੋਲੇ, ਜੇ ਤੁਸੀਂ ਨਹੀਂ ਬੋਲੇ ਤਾਂ ਯਕੀਨ ਰੱਖਿਓ ਬਾਕੀ ਹੋਰ ਕਿਸੇ ਨੇ ਵੀ ਨਹੀਂ ਬੋਲਣਾ। ਔਰ ਆਪਣੇ ਹੱਕਾਂ ਲਈ, ਇੱਕ ਮਿੰਟ, ਆਪਣੇ ਹੱਕਾਂ ਲਈ ਬੋਲਣਾ ਪੈਣਾ। ਔਰ ਮੈਨੂੰ ਲੱਗਦਾ ਕਿ nawanshahr ਲੀਡਰਲੈਸ ਹੋ ਗਿਆ। ਨਵਾਂ ਸ਼ਹਿਰ ਨੂੰ ਮੈਂ ਨਹੀਂ ਕਹਿੰਦਾ, ਮਨੋਜ ਕੰਡਾ ਜੀ ਵੀ ਕਹਿੰਦੇ ਆ, ਕੱਲਾ ਮੈਂ ਨਹੀਂ ਕਹਿੰਦਾ, ਉਹ ਵੀ ਕਹਿੰਦੇ ਕਿ ਨਵਾਂ ਸ਼ਹਿਰ ਨੂੰ ਨਵੇਂ ਲੀਡਰ ਦੀ ਲੋੜ ਹੈ। ਤੁਸੀਂ ਸੱਚ ਬੋਲੋਗੇ ਤਾਂ ਹੀ ਕੋਈ ਨਵਾਂ ਲੀਡਰ ਆਉਣ ਦੀ ਹਿੰਮਤ ਕਰੂਗਾ। ਔਰ ਅੱਜ ਤੁਸੀਂ ਸੱਚ ਬੋਲਦੇ ਹੋ, ਗੁਫਾਵਾਂ ਚੋਂ ਚਾਨਣ ਕੱਢ ਕੇ ਦਿਖਾ ਦਿਓ। ਚਾਨਣ ਦੀ ਲਕੀਰ ਜਿਹੜੀ ਆ ਉਹ ਗੁਫਾਵਾਂ ਨੂੰ ਵੀ ਰੌਸ਼ਨ ਕਰ ਦਿੰਦੀ ਆ। ਉਮੀਦ ਕਰਦੇ ਆ ਤੁਸੀਂ ਕਮੈਂਟਾਂ ਵਿੱਚ ਸੱਚ ਬੋਲੋਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਮਿਹਰਬਾਨੀ।